ਕਣਕ ਦੇ ਉੱਤੇ ਉੱਲੀ ਨਾਸ਼ਕ fungicide ਦੀ ਸਪਰੇਅ ਕਰਨੀ ਕਿੰਨੀ ਕੁ ਜ਼ਿਆਦਾ ਜ਼ਰੂਰੀ ਹੈ? ਜੇਕਰ ਆਪਾਂ ਸਪਰੇਅ ਕਿਤੇ ਨਾ ਕੀਤੀ ਤਾਂ ਉਹ ਨਾ ਹੋਵੇ ਕਿ ਸਾਡੀ ਕਣਕ ਦਾ ਝਾੜ ਬੜਾ ਜ਼ਿਆਦਾ ਘਟ ਜਾਵੇ। ਫਿਰ ਉੱਲੀ ਨਾਸ਼ਕ ਕਰਨਾ ਹੈ ਤਾਂ ਕਿਹੜਾ ਕਰੀਏ, ਕਦੋਂ ਕਰੀਏ, ਕਿੰਨੀ ਡੋਜ਼ ਪਾਈਏ? ਨਾਲ ਦੀ ਨਾਲ ਆਪਾਂ ਝੋਨੇ ਦੇ ਉੱਤੇ ਵੀ ਤਾਂ ਉੱਲੀ ਨਾਸ਼ਕ ਕਰਦੇ ਹੀ ਹਾਂ, ਫਿਰ ਇਹਦਾ ਮਤਲਬ ਕਿ ਸਾਨੂੰ ਕਣਕ ਦੇ ਉੱਤੇ ਵੀ ਲਾਜ਼ਮੀ ਕਰ ਹੀ ਦੇਣੇ ਚਾਹੀਦੇ ਨੇ। ਸੋ ਦੋਸਤੋ, ਇਹ ਜਿਹੜੇ ਸਵਾਲ ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਆਉਣੇ ਸ਼ੁਰੂ ਹੋ ਚੁੱਕੇ ਨੇ, ਕਣਕਾਂ ਨਿਸਰਨ ਲੱਗ ਪਈਆਂ ਨੇ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਜਿੰਨੇ ਵੀ ਤੁਹਾਡੇ ਭਰਮ ਭੁਲੇਖੇ ਨੇ ਉੱਲੀ ਨਾਸ਼ਕ ਨੂੰ ਲੈ ਕੇ ਕਣਕ ਦੀ ਫਸਲ ਦੇ ਵਿੱਚ, ਉਹਨਾਂ ਨੂੰ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਉਹ ਤੁਹਾਡੇ ਭਰਮ ਭੁਲੇਖੇ ਜਿਹੜੇ ਨੇ ਦੂਰ ਹੋ ਜਾਣ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਿਓ ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਇਹ ਵੀਡੀਓ ਪੂਰੀ ਵੇਖ ਕੇ ਅੰਦਾਜ਼ਾ ਲਾਇਓ ਕਿ ਤੁਹਾਨੂੰ ਇਹ ਵੀਡੀਓ ਇਹੋ ਜਿਹੀਆਂ ਹੋਰ ਚਾਹੀਦੀਆਂ ਹੋਣਗੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇਕਰ ਤੁਸੀਂ ਸਾਨੂੰ ਪਹਿਲਾਂ ਤੋਂ ਹੀ ਜਾਣਦੇ ਹੋ, ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਫਿਰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਹੋਰ ਆਉਣ ਵਾਲੀਆਂ ਵੀਡੀਓ ਜਿਹੜੀਆਂ ਨੇ ਉਹ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਦੋਸਤੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅੱਜ ਕੱਲ੍ਹ, ਤੇ ਇਸ ਜ਼ਮਾਨੇ ਦੇ ਵਿੱਚ ਸੋਸ਼ਲ ਮੀਡੀਆ ਜਦੋਂ ਦਾ ਆਇਆ ਹੈ, ਮੈਨੂੰ ਲੱਗਦਾ ਉਹ ਗੱਲ ਕਿਤੇ ਨਾ ਕਿਤੇ ਗਵਾਚ ਗਈ ਹੈ ਕਿ ਅਧੂਰਾ ਗਿਆਨ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਹੈ। ਉਹਦੇ ਨਾਲੋਂ ਚੰਗਾ ਹੁੰਦਾ ਹੈ ਅਧੂਰੇ ਗਿਆਨ ਦੇ ਨਾਲੋਂ ਕਿ ਆਪਾਂ ਨੂੰ ਕੁਝ ਵੀ ਪਤਾ ਨਾ ਹੋਵੇ, ਜਾਂ ਫਿਰ ਜੇ ਆਪਾਂ ਕੁਝ ਪਤਾ ਕਰਨਾ ਹੈ, ਜੇਕਰ ਆਪਣੇ ਕੋਲ ਅਧੂਰਾ ਗਿਆਨ ਹੈਗਾ ਹੀ ਏ, ਤਾਂ ਆਪਾਂ ਅੱਗੇ ਹੋਰ ਚੌਂ ਲੋਕਾਂ ਨੂੰ ਉਹ ਜਿਹੜਾ ਗਿਆਨ ਹੈ ਆਪਣਾ ਨਾ ਦਸੀਏ, ਜਿੰਨਾ ਚਿਰ ਆਪਾਂ ਉਹਨੂੰ ਪਰਖ ਨਾ ਲਈਏ, ਉਹਨੂੰ ਵੇਖ ਨਾ ਲਈਏ। ਹੁੰਦਾ ਕੀ ਹੈ, ਅੱਜ ਕੱਲ੍ਹ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਚੱਲਦੀਆਂ ਨੇ YouTube ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਜਾਂ ਹੋਰ ਪਲੇਟਫਾਰਮਾਂ ਦੇ ਉੱਤੇ ਵੀ ਤੁਸੀਂ ਵੇਖੀਆਂ ਹੋਣੀਆਂ ਨੇ। ਪਹਿਲੇ ਦਿਨਾਂ ਦੇ ਵਿੱਚ, ਸ਼ੁਰੂਆਤੀ ਟਾਈਮ ਦੇ ਵਿੱਚ ਜਿਵੇਂ ਬਿਲਕੁਲ ਇਹਨਾਂ ਨੇ ਇਸੇ ਤਰ੍ਹਾਂ ਹੀ ਜੜ੍ਹਾਂ ਲੰਮੀਆਂ ਕਰਨ ਵਾਲੀਆਂ ਜਿਹੜੀਆਂ ਦਵਾਈਆਂ, ਮਾਈਕੋਰਾਈਜ਼ੇ ਨੂੰ ਜੜ੍ਹਾਂ ਲੰਮੀਆਂ ਕਰਨ ਵਾਲੀ ਦਵਾਈ ਕਹਿ ਕਹਿ ਕੇ ਤੁਹਾਨੂੰ ਵੇਚੀ ਜਾਂਦੇ ਸੀ, ਕਣਕ ਦੇ ਵਿੱਚ ਪਵਾਈ ਜਾਂਦੇ ਸੀ, ਤੇ ਅੱਜ ਕੱਲ੍ਹ ਬਿਲਕੁਲ ਉਸੇ ਤਰ੍ਹਾਂ ਹੀ ਕਣਕ ਦਾ ਝਾੜ ਵਧਾਉਣ ਦੇ ਵਾਸਤੇ ਉੱਲੀ ਨਾਸ਼ਕ ਦੀਆਂ ਸਪਰੇਆਂ ਜਿਹੜੀਆਂ ਕਣਕ ਦੇ ਉੱਤੇ ਹੋਣੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ। ਉਹ ਮੈਨੂੰ ਲੱਗਦਾ ਹੈ ਕਿ ਦੁਕਾਨ ਤੇ ਪਾ ਲੈਂਦੇ ਹਾਂ ਆਪਾਂ, ਪਰ ਉਹ ਵੀਡੀਓ YouTube ਦੇ ਉੱਤੋਂ ਵੇਖਦੇ ਨੇ ਸਾਡੀਆਂ, ਸ਼ਾਇਦ ਝੋਨੇ ਵਾਲੀਆਂ ਵੇਂਹਦੇ ਹੋਣਗੇ ਕਿ ਝੋਨੇ ਦੇ ਉੱਤੇ ਉੱਲੀ ਨਾਸ਼ਕ ਕਰਨੇ ਕਿੰਨੇ ਜ਼ਿਆਦਾ ਜ਼ਰੂਰੀ ਹੁੰਦੇ ਨੇ, ਤੇ ਉਹ ਇਹ ਗੱਲ ਸਮਝ ਲੈਂਦੇ ਆ ਕਿ ਕਣਕ ਦੇ ਉੱਤੇ ਵੀ ਸ਼ਾਇਦ ਉਨੇ ਹੀ ਜ਼ਿਆਦਾ ਜ਼ਰੂਰੀ ਹੁੰਦੇ ਹੋਣੇ ਆ। ਦੋਸਤੋ, ਨਹੀਂ, ਬਿਲਕੁਲ ਨਹੀਂ ਗਾ ਇੱਦਾਂ। ਕਣਕ ਦੀ ਫਸਲ ਦੇ ਵਿੱਚ ਜੇਕਰ ਤੁਸੀਂ ਵੈਰਾਈਟੀ 2851 ਲਾਈਏ, ਜੇਕਰ ਤੁਸੀਂ 550 ਵੈਰਾਈਟੀ ਲਾਈਏ, ਜੇਕਰ ਤੁਸੀਂ 2967 ਵੈਰਾਈਟੀ ਲਾਈਏ, ਜੇਕਰ ਤੁਸੀਂ 3226 ਵੈਰਾਈਟੀ ਲਾਈਏ, ਜਾਂ ਜੇਕਰ ਤੁਸੀਂ 677 ਵੈਰਾਈਟੀ ਕਣਕ ਦੀ ਜਿਹੜੀ ਉਹ ਬੀਜੀਏ, ਤਾਂ ਇਹਨਾਂ ਦੇ ਉੱਤੇ ਤੁਹਾਨੂੰ ਉੱਲੀ ਨਾਸ਼ਕ ਕਰਨ ਦੀ ਲੋੜ ਪਊਗੀ। ਜੇਕਰ ਤੁਸੀਂ ਵੈਰਾਈਟੀਆਂ ਮੰਨ ਕੇ ਚੱਲੋ 303 ਬੀਜੀਏ, 187 ਬੀਜੀਏ, 222 ਬੀਜੀਏ, 272 ਬੀਜੀਏ, 826 ਬੀਜੀਏ, ਨਵੀਆਂ ਜਿੰਨੀਆਂ ਵੀ ਵੈਰਾਈਟੀਆਂ ਲਗਭਗ ਆਈਆਂ ਨੇ, ਉਹਨਾਂ ਦੇ ਉੱਤੇ ਤੁਹਾਨੂੰ ਉੱਲੀ ਨਾਸ਼ਕ ਕਰਨ ਦੀ ਲੋੜ ਬਿਲਕੁਲ ਵੀ ਨਹੀਂ ਗੀ। ਕਣਕ ਦੀਆਂ ਬਹੁਤ ਸਾਰੀਆਂ ਜਿਹੜੀਆਂ ਜ਼ਿਆਦਾਤਰ ਵੈਰਾਈਟੀਆਂ ਨੇ, ਉਹਨਾਂ ਦੇ ਉੱਤੇ ਉੱਲੀ ਨਾਸ਼ਕ ਇੱਕ ਜ਼ਿਮੀਂਦਾਰ ਨੂੰ ਕਰਨ ਦੀ ਲੋੜ ਨਹੀਂ ਹੁੰਦੀ। ਜੇਕਰ ਤੁਸੀਂ ਬੀਜ ਬਣਾਉਣਾ ਹੈ ਜਾਂ ਬੀਜ ਬਣਾ ਕੇ ਅੱਗੇ ਕਿਸੇ ਕੰਪਨੀ ਨੂੰ ਦੇਣਾ ਹੈ ਤਾਂ ਤੁਹਾਨੂੰ ਉੱਲੀ ਨਾਸ਼ਕ ਕਣਕ ਦੇ ਉੱਤੇ ਕਰਨੇ ਪੈਣਗੇ, ਭਾਵੇਂ ਕਿਸੇ ਵੀ ਵੈਰਾਈਟੀ ਦੇ ਉੱਤੇ, ਭਾਵੇਂ ਫਿਰ ਚਾਰ ਕਰ ਲਓ, ਅਸੀਂ ਨਹੀਂ ਤੁਹਾਨੂੰ ਡੱਕਦੇ, ਕਿਉਂਕਿ ਬੀਜ ਦਾ ਕੰਮ ਹੈ, ਸੀਡ ਦਾ ਕੰਮ ਹੈ ਤੇ ਉਹਦੇ ਉੱਤੇ ਪ੍ਰੋਟੈਕਸ਼ਨ ਦੇ ਵਾਸਤੇ ਉੱਲੀ ਨਾਸ਼ਕ ਹੋ ਜਾਂਦੇ ਨੇ। ਪਰ ਕਣਕ ਦੀ ਫਸਲ ਦੇ ਵਿੱਚ ਪੀਲੀ ਕੁੰਗੀ ਨੂੰ ਛੱਡ ਕੇ ਹੋਰ ਕੋਈ ਵੀ ਬਿਮਾਰੀ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ ਨਹੀਂ ਫੈਲਦੀ।
ਨਿਸਾਰੇ ਤੋਂ ਬਾਅਦ ਦੇ ਵਿੱਚ ਜਾ ਕੇ। ਤੇ ਪੀਲੀ ਕੁੰਗੀ ਇਹ ਜਿਹੜੀਆਂ ਨਵੀਆਂ ਵੈਰਾਈਟੀਆਂ ਨੇ, ਉਹਨਾਂ ਦੇ ਵਿੱਚ ਤੁਹਾਨੂੰ ਨਜ਼ਰ ਨਹੀਂ ਆਉਂਦੀ। ਉੱਲੀ ਨਾਸ਼ਕ ਦੇ ਪੈਸੇ ਐਵੇਂ ਬਰਬਾਦ ਨਾ ਕਰੋ। ਜਿੰਨਾ ਚਿਰ ਤੁਹਾਡੀ ਫਸਲ ਦੇ ਵਿੱਚ ਕੋਈ ਬਿਮਾਰੀ ਤੁਹਾਨੂੰ ਦਿਖਾਈ ਨਹੀਂ ਦਿੰਦੀ, ਓਨਾ ਚਿਰ ਉੱਲੀ ਨਾਸ਼ਕ ਕਣਕ ਦੇ ਵਿੱਚ ਕਰਨ ਦੀ ਤੁਹਾਨੂੰ ਲੋੜ ਬਿਲਕੁਲ ਵੀ ਨਹੀਂ ਗੀ। ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਕਿਸਾਨਾਂ ਦੇ ਨਾਲ ਜਾਂ ਹੋਰ ਭੈਣਾਂ ਭਰਾਵਾਂ ਦੇ ਨਾਲ ਜਰੂਰ ਸ਼ੇਅਰ ਕਰ ਦਿਓ ਜੀ WhatsApp ਦੇ ਉੱਤੇ ਜਾਂ Facebook ਦੇ ਉੱਤੇ। ਸ਼ੇਅਰ ਕਰਨ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ, ਵੀਡੀਓ ਨੂੰ ਸਾਡੀ ਸਪੋਰਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।